ਹਜ਼ੂਰ, ਇੱਕ ਨਾ ਤੁਹਾਨੂੰ ਮੈਂ ਦੱਸ ਦੇਵਾਂ ਕਿ ਇੱਥੇ ਇਹ ਹਿਸਾਬ ਕਿਤਾਬ ਆ, ਮੈਂ ਤੁਹਾਨੂੰ ਆਪਣੀ ਇੱਕ ਨਿੱਜੀ ਗੱਲ ਵੀ ਦੱਸ ਦਿੰਦਾ।
ਜੀ।
ਇੱਕ ਮੌਕੇ ਤੇ ਇੱਕ ਟੂਰਨ, ਮੈਂ ਨਾਂ ਨਹੀਂ ਲਵਾਂਗਾ ਉਸ ਪਿੰਡ ਦਾ ਕਿਉਂਕਿ ਫਿਰ ਸਾਰਾ ਪਿੰਡ ਕਈ ਵਾਰ ਹੁੰਦਾ ਨਾ ਵਿੱਚ ਆ ਜਾਂਦਾ ਸਾਰੀ ਚਰਚਾ 'ਚ।
ਜੀ।
ਇੱਕ ਪਿੰਡ ਅਸੀਂ ਖੇਡਣ ਗਏ, ਉੱਥੇ ਉਹਨਾਂ ਨੂੰ ਪਤਾ ਸੀ ਅਸੀਂ ਥੋੜ੍ਹੇ ਚਲੋ ਠੀਕ ਸੀਗੇ। ਉਹਨਾਂ ਨੇ ਮਿੱਥ ਲਿਆ ਸੀਗਾ ਕਿ ਉਹ, ਕਿਉਂਕਿ ਮੇਰੇ weight ਤੇ ਹੀ ਸ਼ੱਕ ਸੀ ਉਹਨਾਂ ਨੂੰ, ਬਾਕੀਆਂ ਦਾ weight ਠੀਕ ਠਾਕ ਸੀਗਾ।
ਜੀ ਜੀ।
ਤੇ ਮੈਂ ਉਹਨਾਂ ਨੂੰ ਇਲਤਜ਼ਾ ਕੀਤੀ, ਗੁਜ਼ਾਰਿਸ਼ ਕੀਤੀ ਕਿ ਤੁਸੀਂ ਮੈਨੂੰ ਇੱਦਾਂ ਕਰੋ ਕਿ ਇੱਕ ਲੰਗੋਟ ਤੇ ਕੱਛੇ ਦਾ ਜਿਹੜਾ ਹੈ ਨਾ ਮੈਨੂੰ ਛੋਟ ਦੇ ਦਿਓ।
ਜੀ।
ਮੈਨੂੰ ਪਤਾ ਸੀ ਮੇਰਾ weight ਆ ਜਾਣਾ, ਮੈਂ ਉਹ ਆਪਦਾ ਸੈੱਟ ਕਰਕੇ ਰੱਖਦਾ ਹੁੰਦਾ ਸੀਗਾ weight ਇੱਕ ਦਿਨ ਪਹਿਲਾਂ, ਜਿਵੇਂ ਇਹ ਸਭ ਕੁਝ ਹੁੰਦਾ ਮੇਨਟੇਨ ਕਰ ਲਈਦਾ ਸੀਗਾ।
ਜੀ ਜੀ। ਹੂੰ ਹੂੰ। ਜੀ।
ਉਹ ਪਿੰਡ ਵਾਲੇ ਜਿਹੜੇ ਆਯੋਜਕ ਸੀਗੇ ਉਹ ਅੜ ਗਏ, ਉਹ ਕਹਿੰਦੇ ਕਿ ਇੱਦਾਂ ਨਹੀਂ ਉੱਦਾਂ ਨਹੀਂ ਫਲਾਂ ਢਮਕਾਂ, ਤੇ ਅਸੀਂ ਇਕੱਲਾ ਨਿੱਕਰ ਦਾ ਰੱਖਾਂਗੇ ਇੱਧਰਲੇ ਪਾਸੇ ਜਾਂ ਇੱਦਾਂ ਉੱਦਾਂ।
ਜੀ।
ਤਾਂ ਮੈਂ ਉਹਨਾਂ ਨੂੰ ਕਿਹਾ ਫਿਰ ਤੁਸੀਂ ਉਹ, ਕਿਉਂਕਿ ਕੰਡਾ ਉਸ ਟਾਈਮ ਵਿਚਾਲੇ ਸੀਗਾ, ਐ ਬਿਲਕੁਲ ਗਰਾਊਂਡ 'ਤੇ ਲੈ ਆਉਂਦੇ ਹੁੰਦੇ ਸੀਗੇ ਜਿੱਥੇ ਕਿਤੇ ਇੱਦਾਂ ਦਾ ਕੰਟਰੋਵਰਸ਼ਲ ਹੋਵੇ।
ਜੀ। ਹੂੰ ਹੂੰ ਹੂੰ।
ਫਿਰ ਮੈਂ ਉਹਨਾਂ ਨੂੰ ਕਿਹਾ ਫਿਰ ਇੱਕ ਤਰੀਕਾ ਬਾਈ, ਮੈਂ ਏ ਬੀ ਸੀ ਹੋ ਜਾਂਦਾ, ਤੁਸੀਂ ਚਾਦਰਾਂ ਤਾਣੋ ਪਾਸੇ, ਕਿਉਂਕਿ ਹੁਣ ਲੋਕੀ ਕੋਠਿਆਂ 'ਤੇ ਵੀ ਹੋ ਸਕਦੇ ਆ, ਆਸੇ ਪਾਸੇ ਵੀ ਹੋ ਸਕਦੇ, ਬਜ਼ੁਰਗ ਵੀ ਹੋ ਸਕਦੇ ਆ, ਕੋਈ ਬੀਬੀ ਵੀ ਹੋ ਸਕਦੀ ਵਿੱਚ।
ਜੀ। ਹੂੰ। ਜੀ ਜੀ ਬਿਲਕੁਲ। ਹੂੰ ਹੂੰ।
ਮੈਂ ਕਿਹਾ ਵੀ ਮੈਂ ਨੰਗਾ ਹੋ ਕੇ ਕਰਵਾ ਲੈਣਾ।
ਜੀ।
ਫਿਰ ਸਿਆਣੇ ਬੰਦੇ, ਮੈਂ ਕਿਹਾ ਜੀ ਮੈਂ ਨਿੱਕਰ ਲਾਤੀ, ਲੰਗੋਟਾ ਕੱਲਾ ਸੀ, ਮੈਂ ਕਿਹਾ ਮੈਂ ਇਹ ਵੀ ਖੋਲਦਾ, ਜੇ ਤੁਸੀਂ ਹੈ ਨਾ ਜਾਂ ਤਾਂ ਬਰਾਬਰ ਲੰਗੋਟਾ ਵੀ ਰੱਖੋ।
ਹੂੰ। ਜੀ ਜੀ। ਬਿਲਕੁਲ।
ਤਾਂ ਉਹ ਫਰਕ ਇੰਨਾ ਕੀ ਸੀਗਾ, ਇੰਨਾ ਕੁ ਫਰਕ ਸੀ।
ਹੂੰ।
ਉਹ ਸਿਆਣੇ ਬੰਦੇ ਨੇ ਆਖਿਆ ਨਾ ਕਿ ਕਿਉਂ ਤੁਹਾਡੀ ਮੱਤ ਮਾਰੀ ਹੈ ਯਾਰ, ਮੁੰਡਾ ਜੇ ਨੰਗਾ ਹੋ ਕੇ ਤਲਾਓਗੇ ਤੇ ਆਪਣੇ ਲਈ ਸ਼ਰਮਿੰਦਗੀ ਹੈ ਕਰਤਾ।
ਜੀ ਬਿਲਕੁਲ।
ਯਾਨੀ ਇਸ ਤਰ੍ਹਾਂ ਦਾ ਇੱਕ ਪ੍ਰੋਸੀਜਰ ਹੁੰਦਾ ਹੈ ਜਿਹਦੇ ਚੋਂ ਗੁਜ਼ਰਨਾ।
ਹੂੰ।
ਉੱਥੇ ਜਿਹੜੀਆਂ ਤੁਸੀਂ ਇੱਥੇ ਗੱਲਾਂ ਕਰੀ ਜਾਂਦੇ ਹੋ ਨਾ ਕਿ ਇੱਦਾਂ ਹੋ ਗਿਆ, ਧੱਕਾ ਹੋ ਗਿਆ, ਇੰਡੀਆ ਦੀ ਪੋਲਿਟਿਕਸ ਦੇ ਵਿੱਚ ਤੇ ਆਪਾਂ ਚਲੋ ਠੀਕ ਹੈ ਉਹਨੂੰ ਆਪਾਂ ਫੇਰ ਵਿਚਾਰ ਲੈਂਦੇ ਹਾਂ।
ਜੀ।
ਉੱਥੇ ਕੀ ਆ ਕਿ ਉੱਥੇ ਹਰੇਕ ਪਹਿਲਵਾਨ ਵਾਸਤੇ ਇੱਕ ਪ੍ਰੋਸੀਜਰ ਹੈ, ਇੱਕੋ ਕੰਡਾ ਜਿਹਦੇ ਤੇ ਪਹਿਲੇ ਦਿਨ weight ਸਹੀ ਆਇਆ, ਜੇ ਤਾਂ ਆਪਾਂ ਉਹਦੇ ਤੇ ਸਵਾਲ ਕਰੀਏ ਤਾਂ ਫਿਰ ਦੂਸਰੇ ਦਿਨ ਕਿੱਦਾਂ ਆ ਗਿਆ।
ਹੂੰ। ਜੀ। ਜੀ। ਹਾਂ ਬਿਲਕੁਲ।
ਉਸੇ ਹੀ ਕੰਡੇ ਤੇ ਸਾਰਿਆਂ ਨੇ ਚੜ੍ਹਨਾ ਹੈ, ਇੱਕੋ ਰੂਮ ਬਣਿਆ ਹੋਇਆ, ਉਹਦੇ ਵਿੱਚ ਹੀ ਜੋ ਤੁਹਾਡੀ ਪੋਸ਼ਾਕ ਹੈ ਉਹਦੀ ਰਿਆਇਤ ਮਿਲਣੀ ਹੈ ਤੁਹਾਨੂੰ, ਠੀਕ ਹੈ ਨਾ ਜੀ, ਜੋ ਪਹਿਨਦੇ ਆ ਪਹਿਲਵਾਨ, ਬਾਕੀ ਕੋਈ ਰਿਆਇਤ ਨਹੀਂ ਹੈ, ਇੱਕ ਗ੍ਰਾਮ ਵੀ ਦੀ ਵੀ ਰਿਆਇਤ ਨਹੀਂ।
ਜੀ। ਹੂੰ। ਜੀ। ਜੀ ਜੀ।
ਆਪਣੇ ਪੇਂਡੂ ਟੂਰਨਾਮੈਂਟ ਤੇ ਛੋਟ ਮਿਲ ਜਾਂਦੀ ਹੈ ਕਿ ਕਮੇਟੀ ਕਹਿ ਦਿੰਦੀ ਹੈ ਅੱਛਾ ਸੌ ਗ੍ਰਾਮ ਦੀ ਛੋਟ ਆ, ਵੀ ਕੱਛਾ ਨਿੱਕਰ ਆ ਗਿਆ, ਬਨੈਣ ਆ ਗਈ ਜਾਂ ਠੀਕ ਹੈ ਨਾ, ਉਹ ਆ ਜਾਂਦੀ ਹੈ।
ਜੀ। ਹੂੰ। ਜੀ ਜੀ ਜੀ।
ਉੱਥੇ ਇੱਕ ਗ੍ਰਾਮ ਦੀ ਵੀ ਛੋਟ ਨਹੀਂ।
ਹੂੰ।
ਖੁਦ ਜਿਹੜੇ ਹੈਗੇ ਸੀਗੇ ਨਾ ਯੂ ਡਬਲਿਊ ਡਬਲਿਊ ਵਾਲੇ ਮਿਸਟਰ ਹੈੱਡ ਜਿਹੜੇ ਆ, ਉਹ ਵੀ ਦੱਸ ਰਹੇ ਸੀਗੇ, ਕਹਿੰਦੇ ਕਿ ਸਾਨੂੰ ਖੁਦ ਨੂੰ ਅਫਸੋਸ ਆ, ਪਰ ਨਿਯਮ ਨਿਯਮ ਹੈ।
ਜੀ।
ਅੱਛਾ, ਉਹਦੇ 'ਚ ਕੀ ਹੁੰਦਾ ਕਿ ਉਹਦੇ 'ਚ ਵੀਡੀਓਗ੍ਰਾਫੀ ਹੁੰਦੀ ਹੈ ਜਦੋਂ ਉੱਥੇ ਸਾਰਿਆਂ ਨੂੰ ਚੜਾਇਆ ਜਾਂਦਾ ਹੈ।
ਜੀ।
ਉਸ ਤੋਂ ਬਾਅਦ ਇੱਕ ਅਫੀਸ਼ੀਅਲ ਹੁੰਦਾ ਉੱਥੇ, ਉਹ ਕਹਿ ਲਓ ਅਥਾਰਟੀ ਹੁੰਦਾ, ਉਸਨੇ ਜਦੋਂ ਸਾਈਨ ਕਰ ਦਿੱਤੇ weight ਤੇ ਕਿ weight done ਹੈ, ਉਸ ਤੋਂ ਬਾਅਦ ਮੈਟ ਤੇ ਜਾਂਦਾ ਪਹਿਲਵਾਨ, ਅਦਰਵਾਈਜ਼ ਨਹੀਂ।
ਹੂੰ। ਜੀ।
ਸੋ ਪ੍ਰੋਸੀਜਰ ਹੈ, ਉਸ ਨੂੰ ਸਮਝ ਲਓ ਪਹਿਲਾਂ ਕਿ weight ਕਿਸ ਤਰ੍ਹਾਂ ਹੁੰਦਾ ਹੈ।
ਜੀ, ਬਿਲਕੁਲ ਬਿਲਕੁਲ। ਹੂੰ।
ਇਹ ਚੀਜ਼ਾਂ ਸਮਝਣੀਆਂ ਬਹੁਤ ਜ਼ਰੂਰੀ। ਹੁਣ ਤੁਸੀਂ ਮੈਨੂੰ ਦੱਸ ਦਿਓ ਕਿ ਸਾਜ਼ਿਸ਼ ਕਿੱਥੇ ਹੋਈ ਆ?
ਜੀ।
ਜਾਂ ਤਾਂ ਕੰਡਾ ਬਦਲ ਦਿੱਤਾ ਗਿਆ, ਜਾਂ ਵਿਨੇਸ਼ ਨੂੰ ਧੋਖੇ ਨਾਲ ਰੋਟੀ ਖਵਾ ਦਿੱਤੀ ਗਈ ਹੈ, ਕਿ ਕਿੱਥੇ ਹੋਈ ਹੈ?
ਹੂੰ। ਪਰ ਇਹ ਆਸਾਨ ਨਹੀਂ ਤੇ ਸੰਭਵ ਵੀ ਨਹੀਂ ਜੀ।
ਤੁਸੀਂ ਦੱਸੋ ਨਾ, ਤੁਸੀਂ ਦੱਸੋ ਕਿੱਥੇ ਤੱਕ ਆਇਆ, ਫਿਰ ਆਪਾਂ ਉਹਦੀ ਵੀ ਗੱਲ ਕਰਦੇ ਹਾਂ।
ਜੀ।
ਰਾਜਨੀਤੀ ਵਾਲੀ ਚੀਜ਼ ਜਿਹੜੀ ਹੈ, ਜਿੱਥੇ ਹੋਈ ਹੈ ਉੱਥੇ ਹੋ ਸਕਦਾ ਹੈ ਆਪਾਂ ਕਹਿ ਲਈਏ ਕਿ ਰਾਜਨੀਤੀ ਨੇ ਆਪਣੀ ਗੇਮ ਖੇਡੀ ਆ, ਪਰ ਜਿੱਥੇ ਤੁਸੀਂ ਇਸ ਤਰ੍ਹਾਂ ਦੇ ਸਵਾਲ ਚੁੱਕੋਗੇ ਤਾਂ ਤੁਹਾਡੇ ਕੋਲ ਤਰਕ ਵੀ ਤਾਂ ਹੋਣਾ ਚਾਹੀਦਾ ਹੈ ਨਾ ਕਿ ਕਿੱਥੇ ਹੋਇਆ, ਫਿਰ ਆਪਾਂ ਨੂੰ ਵੀ ਪਤਾ ਲੱਗੇ ਯਾਰ ਕਿ ਇੱਥੇ ਹੋ ਸਕਦਾ ਕਿ ਹੋ ਗਿਆ ਹੋਵੇ।
ਹੂੰ। ਜੀ। ਜੀ। ਜੀ ਜੀ ਬਿਲਕੁਲ ਜੀ। ਸਤਨਾਮ ਪਾਲੀਆ ਜੀ, ਮੈਂ ਕੁਝ ਕਮੈਂਟ ਪੜ੍ਹ ਲਾਂ, ਕਹਿ ਰਹੇ ਨੇ ਕਿ ਬਚਪਨ ਦੇ ਵਿੱਚ ਖੇਡਣ ਵੇਲੇ ਲਾਸਿਕਸ ਦੀ ਗੋਲੀ ਲੈਂਦੇ ਹੁੰਦੇ ਸੀ, ਕਹਿੰਦੇ ਜਿਹਦੇ ਨਾਲ ਪਿਸ਼ਾਬ ਬਹੁਤ ਆਉਂਦਾ ਸੀ।
ਜੀ
ਤੇ ਗੁਰਪ੍ਰੀਤ ਜੋਧਾ ਜੀ ਕਹਿ ਰਹੇ ਨੇ ਕਿ ਪ੍ਰੋਗਰਾਮ ਆਪਣਾ ਸਾਊਦੀ ਅਰਬ ਤੋਂ ਰੋਜ਼ ਸੁਣਦੇ ਨੇ।
ਸ਼ੁਕਰੀਆ।
ਕੁਲਵੰਤ ਜੀ ਕਹਿ ਰਹੇ ਨੇ ਪੂਨੀਆ ਨੇ ਕਿਹਾ ਸੀ ਕਿ ਲੜਕੀਆਂ ਦਾ weight ਜਿਹੜਾ ਉਹ ਜ਼ਿਆਦਾ ਮਿਹਨਤ ਨਾਲ ਟੁੱਟਦਾ ਲੜਕਿਆਂ ਦੇ ਮੁਕਾਬਲੇ ਦੇ ਵਿੱਚ।
ਉਹੀ ਨਾ, ਪਸੀਨਾ ਘੱਟ ਆਏਗਾ। ਆਹੀ ਤੇ ਗੱਲਾਂ ਦਾ ਦੇਖੋ, ਇੱਕ ਚੀਜ਼ ਹੈ ਨਾ ਕਿ ਜਦੋਂ ਤੁਸੀਂ ਸਪੋਰਟਸ ਦੇ ਵਿੱਚ ਜਾਂਦੇ ਹੋ ਜਾਂ ਸਪੋਰਟਸ ਨੂੰ ਪੜ੍ਹਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਲੜਕੀਆਂ ਨੂੰ ਪਸੀਨਾ ਘੱਟ ਆਉਂਦਾ ਹੈ, ਲੜਕਿਆਂ ਨੂੰ ਪਸੀਨਾ ਛੇਤੀ ਆ ਜਾਂਦਾ, ਜ਼ਿਆਦਾ ਆ ਜਾਂਦਾ ਹੈ।
ਜੀ। ਜੀ। ਜੀ।
ਇਹ ਇਹ ਵੀ ਇੱਕ ਕਹਿ ਲਓ ਕਿ ਕੁਦਰਤੀ ਚੀਜ਼ ਆ। ਕਈਆਂ ਨੂੰ ਬਿਲਕੁਲ, ਮਰਦਾਂ ਨੂੰ ਵੀ ਕਈਆਂ ਨੂੰ ਬਹੁਤ ਔਖਾ ਆਉਂਦਾ ਪਸੀਨਾ, ਕਈਆਂ ਨੂੰ ਬਹੁਤ ਜ਼ਿਆਦਾ ਆਉਂਦਾ।
ਜੀ ਜੀ। ਹੂੰ।
ਸੋ ਇਹ ਬਿਲਕੁਲ ਥੋੜਾ ਹੈ ਕਿ ਲੜਕੀਆਂ ਦਾ weight ਘੱਟ ਟੁੱਟਦਾ। ਔਰ ਇਹ ਜਿਹੜਾ weight ਆ ਨਾ, ਵਿਨੇਸ਼ ਦਾ ਜਿਹੜਾ ਨੈਚੁਰਲੀ weight ਆ, ਉਹ ਪਚਵੰਜਾ ਤੋਂ ਸਤਵੰਜਾ ਦੇ ਦਰਮਿਆਨ ਆ, ਯਾਨੀ ਪੰਜ ਸੱਤ ਕਿਲੋ ਤੋੜਨਾ ਪੈ ਰਿਹਾ ਸੀ ਨਾ, ਉਹਨੂੰ ਮੇਨਟੇਨ ਕਰਨਾ ਪੈ ਰਿਹਾ ਸੀਗਾ ਉਸ ਚੀਜ਼ ਨੂੰ।
ਜੀ। ਹੂੰ ਹੂੰ ਹੂੰ। ਜੀ, ਮੈਂ ਇੱਕ ਦੋ ਕਮੈਂਟ ਪੜ੍ਹ ਕੇ ਇੱਕ ਸਵਾਲ ਤੁਹਾਡੇ ਤੋਂ ਪੁੱਛਦਾ।
ਲਓ ਜੀ, ਫਿਰ ਆਪਾਂ weight ਵੱਲ ਹੀ ਆਵਾਂਗੇ।
ਜੀ, ਰਣਜੀਤ ਤੂਰ ਜੀ ਕਹਿ ਰਹੇ ਨੇ ਕਿ ਜੇ ਸਾਜ਼ਿਸ਼ ਨਾ ਹੁੰਦੀ ਫਿਰ ਉਸ ਨੂੰ ਅਸਤੀਫਾ ਦੇਣ ਦੀ ਲੋੜ ਨਹੀਂ ਸੀ।
ਅਰੇ ਸਰ, ਅਸਤੀਫਾ ਨਹੀਂ ਹੁੰਦਾ। ਪਹਿਲੀ ਗੱਲ, ਭਲਵਾਨ ਦਾ ਜਿਹੜਾ ਹੈ ਨਾ, ਉਹ ਹੁੰਦਾ ਇੱਕ ਤਰ੍ਹਾਂ ਨਾਲ ਕਹਿ ਲਓ ਸੰਨਿਆਸ।
ਜੀ। ਜੀ।
ਉਹ ਉਹਦੇ ਤਾਊ ਨੇ ਕਿਹਾ, ਉਹਨੇ ਆਖਿਆ ਕਿ ਮਨਾਉਣ ਦਾ ਯਤਨ ਕਰਾਂਗੇ ਕੁੜੀ ਨੂੰ, ਅਜੇ ਤੀਹਵੇਂ 'ਚ ਆ, ਵੀ ਅਗਲੇ ਓਲੰਪਿਕ ਤੱਕ ਤੂੰ ਕਰ ਕੰਟੀਨਿਊ, ਤੇ ਜੇ ਉਹ ਰਾਜੀ ਹੋ ਗਈ ਫਿਰ ਫਿਰ ਤੁਹਾਡੀ ਸਾਜ਼ਿਸ਼ ਖਾਰਜ ਹੋ ਜਾਏਗੀ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਜੀ।
ਇਹ ਕਿਹੜੀ ਸਾਜ਼ਿਸ਼ ਹੈ ਜਿਹੜੀ ਅਸਤੀਫਾ ਤੱਕ ਦਵਾ ਰਹੀ ਆ? ਅਸਤੀਫਾ ਨਹੀਂ ਹੁੰਦਾ, ਪਹਿਲੀ ਗੱਲ ਸੰਨਿਆਸ ਹੁੰਦਾ ਹੈ, ਕੋਈ ਕੋਈ ਸਰਕਾਰੀ ਜੌਬ ਨਹੀਂ ਹੈ ਜਿਹਨੂੰ ਛੱਡ ਰਹੀ ਆ ਉਹ, ਠੀਕ ਹੈ ਨਾ?
ਸੰਨਿਆਸ ਹੁੰਦਾ। ਜੀ ਜੀ ਬਿਲਕੁਲ।
ਕੁਸ਼ਤੀ ਛੱਡ ਰਹੀ ਹੈ, ਸੰਨਿਆਸ ਲੈ ਰਹੀ ਆ, ਕਿਸੇ ਦਾ ਕੋਈ ਦਬਾਅ ਨਹੀਂ ਹੈ।
ਜੀ।
ਉਹਦੀ ਪੋਸਟ ਪੜੋ, ਉਹਨੇ ਇਹ ਨਹੀਂ ਆਖਿਆ ਕਿ ਰਾਜਨੀਤੀ ਮੈਥੋਂ ਜਿੱਤ ਗਈ ਆ ਜਾਂ ਸਾਜ਼ਿਸ਼ ਮੈਥੋਂ ਜਿੱਤ ਗਈ ਆ, ਉਹਨੇ ਕਿਹਾ ਕੁਸ਼ਤੀ ਮੈਥੋਂ ਜਿੱਤ ਗਈ ਆ।
ਜੀ। ਜੀ ਜੀ। ਮਨ ਦਾ ਮਾਹੌਲ ਵੀ ਹੁੰਦਾ ਜੀ, ਬੰਦੇ ਨੇ ਬਹੁਤ ਮਿਹਨਤ ਕੀਤੀ ਹੈ ਕਈ ਵਾਰੀ।
ਮਤਲਬ ਕਿ ਕੁਸ਼ਤੀ ਕੁਸ਼ਤੀ ਮੈਥੋਂ ਜਿੱਤ, ਨਹੀਂ ਨਹੀਂ ਸਰ, ਸ਼ਬਦਾਂ ਨੂੰ ਥੋੜਾ ਡੀਕੋਡ ਕਰੋ।
ਹਾਂਜੀ। ਜੀ।
ਜੇ ਹੁੰਦਾ, ਜਿਹੜੀ ਕੁੜੀ ਨੇ ਪ੍ਰਧਾਨ ਮੰਤਰੀ ਦੇ ਖਿਲਾਫ ਇੱਥੇ ਸਿੱਧੀਆਂ ਗੱਲਾਂ ਕਰੀਆਂ, ਬ੍ਰਿਜ ਭੂਸ਼ਣ ਸਿੰਘ ਸ਼ਰਨ ਵਰਗੇ ਬਾਹੂਬਲੀ ਨੂੰ ਅੱਗੇ ਲਾ ਰੱਖਿਆ, ਜਿਹਨੇ ਕਿਸੇ ਦੀ ਈਨ ਨਹੀਂ ਮੰਨੀ, ਜੇ ਉਹਨੂੰ ਲੱਗਦਾ ਕਿ ਮੇਰੇ ਨਾਲ ਇਸ ਤਰ੍ਹਾਂ ਹੋਇਆ, ਫਿਰ ਉੱਥੇ ਉਹ ਇਹ ਨਹੀਂ ਸੀ ਲਿਖਦੀ ਕਿ ਕੁਸ਼ਤੀ ਜਿੱਤ ਗਈ।
ਹੂੰ। ਜੀ। ਹੂੰ। ਹੂੰ ਜੀ।
ਸ਼ਬਦਾਂ ਦੀ ਖੇਡ ਸੱਜਣਾ, ਕੁਸ਼ਤੀ ਨਹੀਂ, ਫਿਰ ਉਹਨੇ ਕਹਿਣਾ ਸੀ ਸਾਜ਼ਿਸ਼ ਜਿੱਤ ਗਈ, ਮੈਂ ਹਾਰ ਗਈ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਜੀ।
ਤਾਂ ਥੋੜਾ ਸਾਨੂੰ ਉਹਦੇ ਤੇ ਵੀ ਯਕੀਨ ਕਰਨਾ ਚਾਹੀਦਾ ਹੈ ਨਾ।
ਜੀ ਜੀ ਜੀ। ਗੁਰਪ੍ਰੀਤ ਜੀ ਕਹਿ ਰਹੇ ਨੇ ਕਿ ਨਾਲ ਦੇ ਡਾਕਟਰ ਤੇ ਡਾਈਟੀਸ਼ੀਅਨ ਕੀ ਕਰ ਰਹੇ ਸੀ? ਮਿੰਟੂ ਜੀ ਨੇ ਦੱਸਿਆ ਭਾਈ ਮਿਹਨਤ ਬੜੀ ਕੀਤੀ ਉਹਨਾਂ ਨੇ।
ਅੱਛਾ, ਉਹ ਵੀ ਆ ਜਾਓ, ਉਹ ਵੀ ਆ ਜਾਓ। ਆ ਨਹੀਂ ਨਹੀਂ ਸਰ, ਆ ਜਾਓ ਆ ਜਾਓ, ਮੈਂ ਤੁਹਾਨੂੰ ਦੱਸਦਾ ਜਿਹੜਾ।
ਜੀ ਮਿੰਟੂ ਜੀ, ਇੱਕ ਸਵਾਲ ਮੈਂ ਨਾਲ ਹੀ ਪੁੱਛ ਲਵਾਂ, ਸ਼ਾਇਦ ਇਹਦਾ ਜਵਾਬ ਇਹਦੇ ਵਿੱਚ ਹੀ ਹੋਵੇ।
ਲਓ ਜੀ, ਲਓ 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 ਜੀ, ਲਓ, ਮੈਂ ਲਓ ਲਓ ਮੈਂ ਯਾਰ
ਜਿਵੇਂ ਕਹਿੰਦੇ ਨੇ ਕਿ ਫੋਗਾਟ ਪਹਿਲਾਂ ਜ਼ਿਆਦਾ ਓਵਰਵੇਟ ਦੇ ਵਿੱਚ, ਮਤਲਬ ਤਰਵੰਜਾ ਦੇ ਵਿੱਚ ਉਹ ਖੇਡਦੇ ਸੀਗੇ।
ਉੱਥੇ ਉੱਥੇ ਹੀ ਆ ਰਹੇ ਹਾਂ ਆਪਾਂ, ਵੇਟ ਤੇ ਹੀ ਆਵਾਂਗੇ।
ਜੀ।
ਸਭ ਤੋਂ ਪਹਿਲਾਂ ਇਹ ਇਹਦੇ ਸਟਾਫ ਦੇ ਵਿੱਚ ਕੌਣ ਆ?
ਜੀ।
ਵੈਲਰ ਅਕੋਸ ਕੋਚ ਆ, ਹੰਗਰੀਅਨ, ਠੀਕ ਹੈ।
ਜੀ। ਹੂੰ।
ਫਿਰ van Patrick Lombard, strength and conditioning ਮਾਹਰ, Ashwani Jeevan Patel physio, Mayank Singh Garia strength and conditioning ਮਾਹਰ, ਸ਼ੁਭਮ ਤੇ ਅਰਵਿੰਦ ਇਹ ਸਪਾਰਕਿੰਗ ਪਾਰਟਨਰ।
ਜੀ। ਜੀ। ਜੀ।
ਸਾਰਾ ਸਟਾਫ ਹੈ ਜਿਹੜਾ ਇਹਦੇ ਚ ਲਾ ਲਓ ਕਿ ਤਕਰੀਬਨ ਚਾਲੀ ਫੀਸਦ ਬਾਹਰਲਾ।
ਹੂੰ। ਜੀ।
ਇਹ ਸਾਰਾ ਸਟਾਫ vinesh phogat ਦਾ ਪਰਸਨਲ ਹੈ, ਠੀਕ ਹੈ ਜੀ।
ਹੂੰ।
ਜੋ ਮਤਲਬ ਕਿ ਇਹਨਾਂ ਦਾ ਜ਼ਿਆਦਾਤਰ ਦਲ ਹੈ, ਇੱਕ ਤਰ੍ਹਾਂ ਨਾਲ ਕਹਿ ਲਓ ਟੀਮ ਹੈ ਜੋ ਸਾਰਾ ਕੁਝ ਦੇਖਦੀ ਹੈ, ਉਹ ਪਸੰਦੀਦਾ।
ਜੀ। ਹੂੰ।
ਸੱਤਰ ਲੱਖ ਰੁਪਈਆ ਇਸ ਵਾਰੀ ਅੱਡ ਤੋਂ ਵਿਨੇਸ਼ ਦਾ ਬਜਟ ਰੱਖਿਆ ਗਿਆ ਸੀ, ਜਿਹੜਾ ਕੱਲ ਸਦਨ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਸੱਤਰ ਲੱਖ ਰੁਪਇਆ ਖਰਚ ਜਿਹੜਾ ਵਿਨੇਸ਼ ਤੇ ਕੀਤਾ ਗਿਆ।
ਜੀ। ਹੂੰ।
ਤਾਂ ਉਹ ਕਿੱਥੇ ਹੁੰਦਾ? ਇਹਨਾਂ ਚੀਜ਼ਾਂ ਤੇ ਹੁੰਦਾ।
ਜੀ ਜੀ।
ਤਾਂ ਗੱਲ ਇਹ ਆ ਕਿ ਉਹਨਾਂ ਦੇ ਜੇ ਤੁਸੀਂ ਸਟਾਫ ਨੂੰ ਜਾਂ ਕੋਚ ਨੂੰ, ਡਾਈਟੀਸ਼ੀਅਨ ਨੂੰ ਜੇ ਤੁਸੀਂ ਜ਼ਿੰਮੇਵਾਰ ਮੰਨਦੇ ਹੋ ਨਾ, ਤਾਂ ਫਿਰ vinesh phogat ਵੀ ਉਹਦੇ ਵਿੱਚ ਜ਼ਿੰਮੇਵਾਰ ਹੋਏਗੀ, ਕਿਉਂਕਿ ਸਟਾਫ ਜਾਂ ਕੋਚ ਇਹ ਉਹਦੀ ਚੋਣ ਦੇ ਮੁਤਾਬਕ ਹੈ।
ਜੀ। ਉਹਦੀ ਚੋਣ ਦੇ ਮੁਤਾਬਕ।
ਤੁਹਾਨੂੰ ਹੋਰ ਦੱਸ ਦੇਵਾਂ, ਪਿਛਲੀ ਜਿਹੜੀ ਓਲੰਪਿਕ ਹੋਈ ਸੀਗੀ, ਟੋਕੀਓ ਓਲੰਪਿਕ, vinesh phogat ਤੇ ਉਸ ਤੋਂ ਬਾਅਦ ਬੈਨ ਲੱਗ ਗਿਆ ਸੀ।
ਜੀ। ਜੀ। ਹੂੰ।
ਉਹ ਆਹੀ ਕਾਰਨ ਸੀ, ਇੱਕ ਉਹਦੀ ਪੁਸ਼ਾਕ, ਸਪਾਂਸਰਸ਼ਿਪ ਦਾ ਰੌਲਾ ਸੀਗਾ ਨਿਯਮਾਂ ਤੋਂ ਬਾਹਰ, ਬ੍ਰਿਜ ਭੂਸ਼ਣ ਸ਼ਰਨ ਦੇ ਨਾਲ ਇਹ ਇਹ ਚੀਜ਼ਾਂ ਦਾ ਇੱਥੋਂ ਹੀ ਤਾਂ ਹੋਇਆ ਸੀ।
ਜੀ। ਹੂੰ।
ਉਹਨੇ ਖੋਟਾ ਸਿੱਕਾ ਤੱਕ ਕਹਿ ਦਿੱਤਾ ਸੀ ਇਹਨੂੰ, ਵਿਨੇਸ਼ ਹਾਰ ਗਈ ਸੀਗੀ ਨਾ, ਤੇ ਇਹ ਕਹਿ ਦਿੱਤਾ ਕਿ ਇਹ ਜਿਹੜਾ ਇੰਡੀਅਨ ਦਲ ਹੈ ਉਹਦੇ ਨਾਲ ਇਹ ਪ੍ਰੈਕਟਿਸ ਨਹੀਂ ਸੀ ਕਰਦੀ, ਇਹ ਹੰਗਰੀ ਮਤਲਬ ਕਿ ਗਈ ਚਲੀ ਵਗੈਰਾ ਵਗੈਰਾ, ਉਹਨੇ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ।
ਜੀ। ਹੂੰ ਹੂੰ। ਜੀ। ਹੂੰ ਹੂੰ।
ਤਾਂ vinesh phogat ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਸ ਵੇਲੇ ਟੁੱਟ ਚੁੱਕੀ ਸੀਗੀ।
ਜੀ।
ਉਸ ਵੇਲੇ ਵੀ ਸੰਨਿਆਸ ਦੀਆਂ ਖਬਰਾਂ ਆ ਰਹੀਆਂ ਸਨ ਕਿ vinesh phogat ਕਿਸੇ ਵੇਲੇ ਵੀ ਸੰਨਿਆਸ ਲੈ ਸਕਦੀ ਆ।
ਬਿਲਕੁਲ।
ਤਾਂ ਮਤਲਬ ਇਹ ਆ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਜੇ ਹੁਣ ਜਿਵੇਂ ਸੰਜੇ ਸਿੰਘ ਨੇ ਕਿਹਾ, ਜਿਹੜਾ ਇੰਡੀਅਨ ਰੈਸਲਿੰਗ ਫੈਡਰੇਸ਼ਨ ਦਾ ਹੈੱਡ, ਕਿ ਅਸੀਂ ਸਟਾਫ ਤੇ ਕਾਰਵਾਈ ਕਰ ਸਕਦੇ ਹਾਂ, ਤਾਂ ਸਟਾਫ ਤੇ ਕਾਰਵਾਈ ਦਾ ਮਤਲਬ ਇਹ ਹੋਇਆ ਕਿ ਜ਼ਿਆਦਾਤਰ ਜੋ ਨਾਲ ਹੈ ਤੁਹਾਡਾ ਕੋਚਿੰਗ ਸਟਾਫ ਹੈ ਜਾਂ ਸਿਹਤ ਵਾਲਾ ਜਾਂ ਖਾਣੇ ਵਾਲਾ, ਖੁਰਾਕ ਵਾਲਾ ਸਟਾਫ ਹੈ, ਉਹ ਜ਼ਿਆਦਾਤਰ ਪਹਿਲਵਾਨਾਂ ਦੀ ਆਪਣੀ ਚੁਆਇਸ ਦਾ ਹੁੰਦਾ ਹੈ।
ਜੀ। ਹੂੰ। ਜੀ।
ਤੇ ਇਹਦਾ ਮਤਲਬ ਹੈ ਕਿ ਉਹਦੇ ਤੇ ਤੇ ਫਿਰ vinesh phogat ਤੇ ਵੀ ਤੁਸੀਂ ਸਵਾਲ ਖੜਾ ਕਰੋਗੇ ਨਾ, ਜੇ ਜੇ ਤੁਸੀਂ ਇਦਾਂ ਕਰਦੇ ਹੋ ਤਾਂ।
ਜੀ। ਸ਼ੰਕਾ ਉੱਠਦੀ ਹੈ ਜੀ।